T20 World Cup ਲਈ ਸਾਰੀਆਂ ਟੀਮਾਂ ਨੇ ਆਪਣੇ ਆਪਣੇ ਖੇਮਿਆਂ ਨੂੰ ਤਿਆਰ ਕਰ ਲਿਆ ਹੈ। ਸਾਰੀਆਂ ਟੀਮਾਂ ਹੁਣ ਮੈਗਾ ਇਵੈਂਟ ਲਈ ਰੋਡ ਮੈਪ ਤਿਆਰ ਕਰਨ ਵਿੱਚ ਲੱਗੀਆਂ ਹੋਈਆਂ ਨੇ। ਇਸ ਵਿੱਚ BCCI ਨੇ T20 World Cup 2024 ਲਈ ਭਾਰਤੀ ਟੀਮ ਦੀ ਨਵੀਂ ਜਰਸੀ ਲਾਂਚ ਕਰ ਦਿੱਤੀ ਹੈ। ਸੋਸ਼ਲ ਮੀਡੀਆ ਪਲੇਟਫਾਰਮ X ਤੇ BCCI ਨੇ ਇੱਕ ਵੀਡੀਓ ਸ਼ੇਅਰ ਕੀਤਾ ਹੈ, ਜਿਸ ਵਿੱਚ ਲਾਂਚਿੰਗ ਦਿਖਾਈ ਜਾ ਰਹੀ ਹੈ। ਇਸ ਵੀਡੀਓ ਵਿੱਚ ਟੀਮ ਇੰਡੀਆ ਦੇ ਕਈ ਵੱਡੇ ਖਿਡਾਰੀ ਨਜ਼ਰ ਆ ਰਹੇ ਨੇ। BCCI ਨੇ X ਤੇ ਸ਼ਾਨਦਾਰ ਵੀਡੀਓ ਸ਼ੇਅਰ ਕੀਤਾ ਹੈ। ਵੀਡੀਓ ਵਿੱਚ ਕਪਤਾਨ ਰੋਹਿਤ ਸ਼ਰਮਾ, ਕੁਲਦੀਪ ਤੇ ਜਡੇਜਾ ਨੂੰ ਬੁਲਾ ਕੇ ਜਰਸੀ ਵੱਲ ਇਸ਼ਾਰਾ ਕਰਦੇ ਨੇ। ਜਰਸੀ ਇੱਕ ਹੈਲੀਕਾਪਟਰ ਤੇ ਲਟਕਦੀ ਨਜ਼ਰ ਆ ਰਹੀ ਹੈ। ਨਵੀਂ ਜਰਸੀ ਵਿੱਚ ਉੱਪਰ ਸਫੇਦ ਪੱਟੀ ਦਿਖ ਰਹੀ ਹੈ, ਵਿੱਚ ਨੀਲਾ ਰੰਗ ਹੈ, ਜਦੋਂ ਕਿ ਬਾਹਾਂ ਤੇ ਭਗਵਾਂ ਕਲਰ ਨਜ਼ਰ ਆ ਰਿਹਾ ਹੈ। ਭਗਵਾਂ ਤੇ ਨੀਲੇ ਰੰਗ ਵਿੱਚ ਮਿਕਸ ਜਰਸੀ ਕਾਫੀ ਸ਼ਾਨਦਾਰ ਨਜ਼ਰ ਆ ਰਹੀ ਹੈ। ਵਰਲਡ ਕੱਪ 2024 ਦਾ ਆਗਾਜ਼ 2 ਜੂਨ ਤੋਂ ਹੋ ਰਿਹਾ ਹੈ। ਟੀਮ ਇੰਡੀਆ ਆਪਣੀ ਮੁਹਿੰਮ ਦੀ ਸ਼ੁਰੂਆਤ 5 ਜੂਨ ਤੋਂ ਆਇਰਲੈਂਡ ਖਿਲਾਫ ਕਰੇਗੀ। ਦੂਜੇ ਪਾਸੇ ਫੈਨਸ ਭਾਰਤ ਤੇ ਪਾਕਿਸਤਾਨ ਵਿੱਚ ਮੈਦਾਨੀ ਜੰਗ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਭਾਰਤ ਤੇ ਪਾਕਿਸਤਾਨ ਵਿੱਚ ਰੋਮਾਂਚ ਦਾ ਤੀਜਾ ਡੋਜ਼ 9 ਜੂਨ ਨੂੰ ਦੇਖਣ ਨੂੰ ਮਿਲੇਗਾ। T20 World Cup 2022 ਵਿੱਚ ਟੀਮ ਇੰਡੀਆ ਨੇ ਮੈਲਬੌਰਨ ਦੇ ਮੈਦਾਨ ਤੇ ਪਾਕਿਸਤਾਨ ਨੂੰ ਇੱਕ ਰੋਮਾਂਚਕ ਮੁਕਾਬਲੇ ਵਿੱਚ ਹਰਾਇਆ ਸੀ।